ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ।
ਹਾਂਜੀ ਸਰ, ਸ਼੍ਰੀਮਾਨ ਜੀ। ਹਾਂਜੀ ਭਾਜੀ।
ਕੀ ਗੱਲ ਕੀ ਭਾਈ, ਕੀ ਲੈ- ਪੰਜਾਬ ਸਰਕਾਰ ਲਿਖਿਆ ਪਿਆ ਤੁਸੀਂ।
ਭਾਈ ਪੰਜਾਬ ਸਰਕਾਰ ਤੁਸੀਂ ਲਿਖਿਆ ਪਿਆ ਗੱਡੀ ਦੇ ਅੱਗੇ। ਹਾਂਜੀ, ਬਿਲਕੁਲ ਦੇਖ ਸਕਦੇ ਹੋ ਪੀਬੀ ਜ਼ੀਰੋ ਅੱਠ ਛਿਆਹਠ ਚੌਵੀ ਨੰਬਰ ਗੱਡੀ ਆ, ਅੱਗੇ ਪੰਜਾਬ ਸਰਕਾਰ ਲਿਖਿਆ ਹੋਇਆ ਸੀ ਤੇ ਪੁਲਿਸ ਪ੍ਰਸ਼ਾਸਨ ਨੇ ਇੱਥੇ ਗੱਡੀ ਜੋ ਰੋਕੀ।
ਤੁਸੀਂ ਆ ਦੇਖ ਸਕਦੇ ਹੋ ਪੰਜਾਬ ਸਰਕਾਰ ਦੇ। ਭਾਈ ਲਿ- ਕੀ ਗੱਲ ਕੀ ਜਨਾਬ? ਤੁਸੀਂ ਆ ਦੇਖ ਸਕਦੇ ਹੋ ਤਸਵੀਰਾਂ ਵਿੱਚ ਭਾਈ ਜਨਾਬ, ਗੱਲ ਕੀ ਗੱਲ ਕੀ ਹੋਈ ਹੈ?
ਹਾਂਜੀ ਸ਼੍ਰੀਮਾਨ ਜੀ, ਕੀ ਗੱਲ ਕੀ ਹੋਈ ਹੈ? ਹਾਂਜੀ
ਹੂੰ
ਪੁੱਛਦੇ ਆ, ਤਸਦੀਕ ਕਰਦੇ ਆ, ਕੌਣ ਆ ਬੰਦਾ, ਕਿੱਥੋਂ ਆਇਆ।
ਵੀ ਪੰ- ਕਿੱਥੋਂ ਆਏ? ਪੁਲਿਸ ਕੌਣ ਹੈ ਤੁਹਾਡਾ?
ਪੁਲਿਸ ਕੌਣ ਹੈ?
ਭਾਜੀ ਕੌਣ ਹੈ? ਪੰਜਾਬ ਸਰਕਾਰ, ਪੰਜਾਬ ਪੁਲਿਸ ਦਾ ਸਟicker ਵੀ ਲਗਾਇਆ ਹੋਇਆ ਤੁਸੀਂ।
ਲੈ
ਬਿਲਕੁਲ ਦੇਖ ਸਕਦੇ ਹੋ ਬਾਰਾਦਰੀ ਥਾਣੇ ਦੀ ਪੁਲਿਸ ਨੇ ਜੋ ਇਹਨਾਂ ਨੂੰ ਲੈ ਕੇ ਥਾਣੇ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਤੁਸੀਂ ਆ ਦੇਖ ਸਕਦੇ ਹੋ ਬਾਰਾਂ ਤਰੀ ਦੱਸ ਦਈਏ ਲੈ ਕੇ।
ਇਹ ਦਿਖਾਈਓ ਸ਼੍ਰੀਮਾਨ ਜੀ ਪਲੇਟ
ਸਰ ਕੀ ਪਲੇਟ ਦਿਖਾਓ ਮਾੜੀ, ਕੀ ਹੈ ਕੀ
ਇਹ ਦੇਖ ਸਕਦੇ ਹੋ ਪੰਜਾਬ ਸਰਕਾਰ ਲਿਖਿਆ ਹੋਇਆ ਸੀਗਾ ਸਵਿਫਟ ਜੋ ਗੱਡੀ ਦੇ ਉੱਤੇ, ਤੇ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ ਤੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੂੰ ਜੋ ਥਾਣੇ ਲੈ ਗਿਆ।
ਪੰਜਾਬ ਇਹ ਕਿਉਂ ਲਿਖਿਆ ਬਈ ਇਹਨੇ? ਤੁਸੀਂ ਆ ਦੇਖ ਸਕਦੇ
ਖਾਲਸਾ ਕਾਲਜ ਦੇ ਬਾਹਰ ਦੀਆਂ ਦਿਖਾ ਰਹੇ ਹਾਂ ਪੰਜਾਬ ਸਰਕਾਰ ਦੀ ਨੰਬਰ ਪਲੇਟ ਦਾ ਜੋ ਗੱਡੀ ਦੇ ਉੱਤੇ ਨਜਾਇਜ਼ ਇਸਤੇਮਾਲ ਕੀਤਾ ਜਾ ਰਿਹਾ ਸੀ।
ਹੋ, ਦੱਸ ਦਈਏ ਤਸਵੀਰਾਂ ਦੇ ਵਿੱਚ ਪੰਜਾਬ ਸਰਕਾਰ ਦੀ। ਇਹ ਕੀ ਕਾਰਨ ਕੀ ਹੋਇਆ ਕੀ?
ਪ੍ਰਧਾਨ ਦੀ ਇਲੈਕਸ਼ਨ ਸੀਗੀ, ਕਈ ਮੁੰਡੇ ਬਾਹਰੋਂ ਆਏ ਆ, ਉਹ ਹੁੱਲੜਬਾਜ਼ੀ ਕਰਦੇ ਆ।
ਅੱਛਾ ਜੀ।
ਕਈਆਂ ਨੇ ਗੱਡੀਆਂ ਤੇ ਪੰਜਾਬ ਸਰਕਾਰ ਦੀਆਂ ਪਲੇਟਾਂ ਲਾਈਆਂ ਆ, ਪੰਜਾਬ ਪੁਲਿਸ ਦੇ ਲੋਗੋ ਲਾਏ ਆ।
ਹੂੰ
ਉਹ ਗੱਡੀ ਥਾਣੇ ਖੜੀ, ਤਸਦੀਕ ਕਰਦੇ, ਉਹਦੇ ਖਿਲਾਫ ਕਰਦੇ ਉਸ ਕਾਨੂੰਨੀ ਕਾਰਵਾਈ।
ਨਹੀਂ,
ਇਨਫੋਰਮੇਸ਼ਨ ਆਈ ਹੈ ਵੀ ਇੱਥੇ ਹੁੱਲੜਬਾਜ਼ੀ ਕੀਤੀ ਕਰ ਰਹੇ ਆ, ਇਲੈਕਸ਼ਨ ਹੋਈ ਆ।
ਵੈਸੀ ਬਾਤ ਆ।
ਅੱਛਾ, ਕਿੱਥੇ ਕਰਕੇ?
ਆਹ ਖਾਲਸਾ ਕਾਲਜ ਦੇ ਬਾਹਰ।
ਅੱਛਾ, ਕੋਲੇ ਦੇ ਬਾਹਰ ਲੜ ਲੁੜ ਰਹੇ ਸੀ।
ਆਹ ਇਹਦੇ ਆਪ ਸਰ ਗੱਡੀ ਅੱਗੇ ਵੀ ਆ।
ਆ ਜਿਹੜੀ ਨੇਮ ਪਲੇਟ ਆ ਪੰਜਾਬ ਸਰਕਾਰ ਦੀ, ਇਹ ਕਿਤੇ ਮਤਲਬ ਆਮ ਉਹ ਗੱਡੀ ਹੈ?
ਇਹ ਕੋਸ਼ਿਸ਼ ਕਰਦੇ ਆ, ਆਮ ਬੰਦਾ ਕੋ ਲਾਜ ਸਕਦਾ ਕਿਉਂ ਲਾਈ ਆ, ਠੀਕ ਆ,
ਹੂੰ।
ਯਾਰ ਸਵਾਲ ਬਹੁਤ ਵੱਡੇ,
ਕਰਕੇ ਦੇ ਖਿਲਾਫ ਕਾਰਵਾਈ ਕਰਦੇ ਆ।
ਉਹ ਕੈਮਰਾ ਕੈਮਰਾ ਬੰਦ ਕਰਨ ਨੂੰ ਵੀ ਕਹਿ ਰਹੇ ਸੀਗੇ, ਜੇ ਗਲਤ ਹੋਊਗਾ ਬੰਦਾ ਤਾਂ ਹੀ।
ਸਵਾਲ ਬਹੁਤ ਵੱਡੇ, ਬੱਚੇ ਪੜਨ ਆਂਦੇ ਤੇ ਗੁੰਡਾਗਰਦੀ ਕਰਨ ਆਂਦੇ
ਉਹਦੇ ਖਿਲਾਫ ਪੂਰੀ ਕਾਰਵਾਈ ਕਰਾਂਗੇ।
ਨਹੀਂ, ਦੇਖੋ, ਕਾਲਜ ਦੇ ਵਿੱਚ ਸਟੱਡੀ ਆ, ਪੜ੍ਹਨ ਆਉਂਦਾ
ਸਾਡੀ। ਹਾਂ
ਦੇਖੋ ਜੀ, ਹਰੇਕ ਬੰਦਾ ਤਾਂ ਸਿੱਖਿਆ ਲੈਣ ਹੁੰਦਾ, ਪਰ ਇਹ ਇਦਾਂ ਦੇ ਕੰਮ ਨੂੰ ਗੁੰਡਾਗਰਦੀ ਨਹੀਂ ਕਰਨਾ ਸਕਦਾ, ਠੀਕ ਹੈ ਜੀ।
ਬੰਦਾ ਇੱਥੇ।
ਹੂੰ
ਤੁਹਾਡੀ ਅੰਦਰ ਕੋਈ ਸਟਾਫ ਨਾਲ ਵੀ ਗੱਲ ਹੋਈ ਅੰਦਰ ਕਾਲਜ ਦੇ ਸਟਾਫ ਦੇ ਨਾਲ?
ਉਹ ਨੱਥ ਪਾਈ ਜਾਊ। ਉਹ ਚੱਲੇ ਹੁਣ ਕਰਨ ਲੱਗੇ, ਉਹਨਾਂ ਕੋਲ ਲਿਖਤੀ ਦਰਖਾਸਤ ਵੀ ਲੈਂਦੇ ਆ।
ਕਿੰਨੇ ਬੰਦੇ ਰਾਉਂਡ ਅਪ ਕੀਤੇ ਤੁਸੀਂ?
ਅਸੀਂ ਇੱਕ ਮੁੰਡਾ ਫੜਿਆ, ਉਹਨੂੰ ਵੀ ਪੁੱਛੇ ਨਾਲ ਆਇਆ ਸੀਗਾ ਤੇ ਹੁੱਲੜਬਾਜ਼ੀ ਕਰ ਰਹੇ, ਉਹ ਪਟਾਕੇ ਪਟੂਕੇ ਚਲਾਏ ਸੀਗੇ, ਚਲਾਉਂਦੇ ਆ ਬੁਲਟਾਂ ਦੇ ਨਾਲ।
ਅੱਛਾ ਜੀ, ਠੀਕ ਆ।
ਤੇ ਹੁਣ ਚੱਲੇ ਆ ਬਾਹਰ, ਦੇਖਦੇ ਹਾਂ ਲਾਉਂਦੇ ਨਾਕਾ ਤੇ ਕਾਰਵਾਈ।
ਤੇ ਕਹਿੰਦੇ ਕੋਈ ਲੜਾਈ ਝਗੜਾ ਵੀ ਇੱਥੇ ਹੋਇਆ ਕੋਈ?
ਉਹ ਹੋਰ ਨਹੀਂ ਕੁਛ।
ਠੀਕ ਹੈ।
ਇੱਕ ਵਾਰੀ ਪਲੇਟ ਦਿਖਾ ਦਿਓ ਦੁਬਾਰਾ, ਪਲੇਟ ਦਿਖਾ ਦਿਓ।
ਵਧੀਆ ਕਰ ਰਿਹਾ, ਦੇਖ ਸਕਦੇ ਹੋ ਪੰਜਾਬ
ਤੁਸੀਂ ਆਹ ਦੇਸੀ ਮਾਨਸ ਮਾਨਸ ਕਾ ਲਿਖਿਆ ਪਈ ਦੱਸ ਦਈਏ ਤਸਵੀਰਾਂ ਦੇ ਵਿੱਚ ਦੁਕਾਨ ਦੀ ਕੋਸ਼ਿਸ਼ ਕਰਦੇ ਇਹ ਰਾਮਾ ਬਾਰਾਦਰੀ ਦੀ ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਸਵਾਲ ਬਹੁਤ ਵੱਡੇ ਆ ਦੇ, ਬੱਚੇ ਪੜਨ ਆਂਦੇ, ਗੁੰਡਾਗਰਦੀ ਕਰਨ ਆਂਦੇ ਆ, ਬਹੁਤ ਵੱਡੇ ਸਵਾਲ ਆ ਦੇ। ਪ੍ਰਧਾਨਗੀ ਨੂੰ ਲੈ ਕੇ, ਇਲੈਕਸ਼ਨ ਨੂੰ ਲੈ ਕੇ ਦੱਸ ਦਈਏ ਇੱਥੇ ਲੜਾਈ ਝਗੜਾ ਹੋਇਆ ਬਹੁਤ ਜ਼ਿਆਦਾ ਦੱਸ ਦਈਏ ਉਹਨੂੰ ਪ੍ਰਸ਼ਾਸਨ ਵੱਲੋਂ ਹੁੱਲੜਬਾਜ਼ੀ ਨੂੰ ਲੈ ਕੇ ਦੱਸ ਦਈਏ ਉਹਨੂੰ ਪ੍ਰਸ਼ਾਸਨ ਬਾਰਾਦਰੀ ਦਾ ਕਿਤੇ ਪੁਲਿਸ ਵਾਲੀ ਮੌਕੇ ਤੇ ਹੁਣ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਸ਼ਰੇਆਮ ਕਾਲਜਾਂ ਦੇ ਬਾਹਰ ਬੱਚੇ ਪੜਨ ਆਉਂਦੇ ਆ, ਗੁੰਡਾਗਰਦੀ ਦੇ ਬਹੁਤ ਵੱਡੇ ਸਵਾਲ ਹੈ ਕਾਲਜ ਦੇ ਉੱਤੇ ਵੀ। ਕਿਉਂ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਪ੍ਰਧਾਨਗੀ ਨੂੰ ਲੈ ਕੇ, ਕਿਉਂ ਇੱਧਰ ਦੇ ਕੰਮ ਨਹੀਂ ਹੋਣੇ ਚਾਹੀਦੇ? ਪ੍ਰਧਾਨਗੀ ਦੇ ਪਿੱਛੇ ਲੜਾਈਆਂ ਹੁੰਦੀਆਂ ਕਾਲਜ ਦੇ ਬਾਹਰ ਦੱਸ ਦਈਏ। ਉਸ ਤੋਂ ਬਾਅਦ ਗੱਡੀ ਸੀ, ਗੱਡੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ ਜਲੰਧਰ ਹੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਖਾਲਸਾ ਕਾਲਜ ਦੇ ਬਾਹਰ ਹੀ ਆ, ਕਿੱਥੇ ਇੱਥੇ ਗੁੰਡਾਗਰਦੀ ਦੇਖਣ ਨੂੰ ਮਿਲੀ ਆ। ਤਸਵੀਰਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਜਲੰਧਰ ਦੀ ਆ।
ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ ਜਲੰਧਰ ਸ਼ਹਿਰ ਦੇ। ਪ੍ਰਧਾਨ ਕੀ ਆ, ਛੋਟੀ ਛੋਟੀ ਉਮਰ ਆ ਦੀ ਆ, ਪ੍ਰਧਾਨਗੀਆਂ ਨੂੰ ਲੈ ਕੇ ਲੜਦੇ ਇੱਕ ਦੂਜੇ ਨਾਲ। ਦੱਸ ਦਈਏ ਮੰਡੀਰ ਇਕੱਠੀ ਕਰਕੇ ਸੱਪ ਕਰਨਾ ਪਿਆ। ਉਸ ਤੋਂ ਬਾਅਦ ਪ੍ਰਸ਼ਾਸਨ ਕਦੋਂ ਆਉਂਦਾ, ਪ੍ਰਸ਼ਾਸਨ ਆ ਕੇ ਉਹ ਲੜਕੇ ਨੂੰ ਕਿਤੇ ਗੱਡੀ ਉੱਤੇ ਨੰਬਰ ਪਲੇਟ ਵੀ ਲਿਖੀ ਪਈ ਸੀ। ਕੋਈ ਨਵੀਂ ਅਪਡੇਟ ਆਂਦੀ ਲਾਈਵ ਅੱਗੇ ਦੱਸਦੇ।
ਮਾਮਲੇ 'ਚ ਸ਼ਹਿਰ ਦਾ ਤੁਹਾਨੂੰ ਸਾਂਝਾ।
ਉਹ ਇਹ ਜਲੰਧਰ ਦਾ ਮਾਮਲਾ ਦਿਖਾਉਣ ਦੀ ਕੋਸ਼ਿਸ਼ ਕਰਦੇ ਵੇ। ਹਾਲਾਤ ਇੰਨੇ ਕੁ ਮਾੜੇ ਹੋ ਗਏ ਜਲੰਧਰ ਸ਼ਹਿਰ ਦੇ ਬਹੁਤ ਜ਼ਿਆਦਾ।